ਤੁਸੀਂ ਦੇਖ ਸਕਦੇ ਹੋ ਇਸ ਨੂੰ 2 ਮਹੀਨੇ ਹੋਏ ਨੇ ਸੜਕ ਬਣੀ ਨੂੰ ਇਹ ਟੁੱਟਣੀ ਸਟਾਰਟ ਵੀ ਹੋ ਚੁੱਕੀ ਹੈ ਤੁਸੀਂ ਇਹ ਦੇਖੋ ਵੀ ਹਾਂ ਕਿਹੋ ਜਿਹਾ ਮਟੀਰੀਅਲ ਕਿਵੇਂ ਦਾ ਸਿਸਟਮ ਇਹਨਾਂ ਨੇ ਪਾਇਆ ਹੈਗਾ ਕਿ ਇਹ ਸਹੀ ਹੈ ਅੱਜ ਪੂਰੇ 5 ਸਾਲ ਹੋ ਚੁੱਕੇ ਨੇ ਗਲੀ ਨੂੰ ਬਣੀ ਨੂੰ ਸੌਰੀ ਆਪਣਾ ਇਲੈਕਸ਼ਨ ਹੋਈ ਨੂੰ ਗਲੀ ਬਣੀ ਨੂੰ 2 ਮਹੀਨੇ ਹੋਏ ਨੇ ਤਾਂ ਤੁਸੀਂ ਇਹ ਦੇਖ ਸਕਦੇ ਹੋ ਵੀ ਗਲੀ ਟੁੱਟਣੀ ਕਿੰਨੀ ਸਟਾਰਟ ਹੋ ਚੁੱਕੀ ਹੈ ਤੁਸੀਂ ਇਹ ਦੇਖੋ ਉਬੜ ਖੁਬੜ ਬਣੀ ਵੀ ਹੈ ਕੀ ਇੱਥੇ ਕੋਈ ਬਿਉਰਗ ਵੀ ਆਂਦਾ ਹੈ ਬੱਚੇ ਵੀ ਖੇਡਦੇ ਨੇ ਤੁਸੀਂ ਇਹ ਦੇਖੋ ਵੀ ਹਾਂ ਕਿਵੇਂ ਦਾ ਲੱਗ ਰਿਹਾ ਹੈਗਾ ਵੀ ਇਹ ਟੁੱਟੀ ਸੜਕ ਦੋ ਮਹੀਨਿਆਂ ਚ ਕੀ ਮਟੀਰੀਅਲ ਇਹ ਵਧੀਆ ਨਹੀਂ ਪਿਆ ਹੋਇਆ ਤੁਹਾਨੂੰ ਹੋਰ ਵੀ ਦਿਖਾਣੇ ਆਪਾਂ ਇਹ ਚੀਜ਼ਾਂ ਦੇਖੋ ਗਲੀ ਕਿੰਨੀ ਰੁੱਟੀ ਹੈ ਕਿੰਨਾ ਗਟੋਟਾ ਹੈ ਇਹ ਕਿੰਨਾ 100 ਮੀਟਰ ਦਾ ਡੋਟਾ ਹੋਣਾ ਬੱਤਵਾ ਬੱਦੇ ਇਹ ਵੀ ਜਿਹੜਾ ਮਟੀਰੀਅਲ ਇਹਨਾਂ ਕਾ ਘੱਡਿਆ ਪਿਆ ਹੋਇਆ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਹਾਂ ਸੜਕ ਇਹ ਕਿੰਨੀ ਕਿ ਟੁੱਟੀ ਵੀ ਹੈ ਕਿੰਨੀ ਕਿ ਨਹੀਂ ਵੀ ਇੱਥੇ ਸੀਨੀਅਰ ਸਿਟੀਜ਼ਨ ਵੀ ਰਹਿੰਦੇ ਨੇ ਬੱਚੇ ਵੀ ਰਹਿੰਦੇ ਨੇ ਤੁਸੀਂ ਇਹ ਚੀਜ਼ ਦੇਖ ਸਕਦੇ ਹੋ ਪੂਰੀ ਦੇਖੋ ਇਹ ਗਲੀ ਸਾਰੀ ਟੁੱਟੀ ਵੀ ਹੈ ਤੁਸੀਂ ਦੇਖ ਸਕਦੇ ਹੋ ਨਾਲੀਆਂ ਦੇ ਪਾਈਪ ਵੀ ਨੇ ਜਿਹੜੇ ਇਹਨਾਂ ਕ ਘੱਟਿਆ ਮਟੀਰੀਅਲ ਪਾਇਆ ਗਿਆ ਵੀ ਜਿਹੜਾ ਵੀ ਪਾਈਪ ਵੀ ਟੁੱਟਨੇ ਸ਼ੁਰੂ ਹੋ ਗਏ ਨੇ ਸਿਰਫ ਇਹਨਾਂ ਨੂੰ 2 ਮਹੀਨੇ ਹੋਏ ਨੇ ਜਿਹੜਾ ਕਿ ਇਹ ਨਾਲੀ ਬੰਦ ਕੀਤੀ ਆ ਪਾਈਪ ਪਾ ਕੇ ਵੀ ਉਹ ਪਾਈਪ ਟੁੱਟਣ ਦਾ ਔਰ ਸੜਕ ਦਾ ਇੰਨਾ ਕਿ ਘੱਟਿਆ ਮਟੀਰੀਅਲ ਪਾਇਆ ਹੋਇਆ ਵੀ ਜਿਹੜਾ ਕੀ ਮਹਾਲੇ ਵਾਲੇ ਇਸ ਕਰਕੇ ਹੀ ਇਕੱਠੇ ਹੋਏ ਨੇ ਵੀ ਸਾਡੇ ਲੋਵੇ ਕੋਈ ਵੀ ਐਮਸੀ ਵੋਟਾਂ ਵਾਂਗਰ ਨਾ ਆਵੇ ਸਾਡੇ ਮਹਾਲੇ ਦੇ ਵਿੱਚ ਨਾ ਅਸੀਂ ਕਿਸੇ ਨੂੰ ਵੋਟ ਦੇਣੀ ਹੈ ਨਾ ਅਸੀਂ ਕਿਸੇ ਨੂੰ ਪਾਣੀ ਹੈ ਇਹ ਮਹਾਲੇ ਵਾਲਿਆਂ ਨੇ ਕੀਤਾ ਇੱਕ ਆ ਦੇ ਮਾਦਮ ਸਾਰਾ ਤੁਸੀਂ ਦੇਖ ਸਕਦੇ ਹੋ ਕਿਵੇਂ ਨਾਲੀਆਂ ਚੋਂ ਪਾਣੀ ਬਾਹਰ ਆਇਆ ਹੋਇਆ ਹੈ ਕਿਵੇਂ ਬਿਮਾਰੀ ਦਾ ਘਰ ਫੈਲ ਰਿਹਾ ਹੈਗਾ ਮੱਛਰ ਕਿੰਨਾ ਬੈਠਾ ਹੈਗਾ ਡੇਂਗੂ ਦੀ ਸ਼ਿਕਾਇਤ ਇਸੇ ਕਾਰਨ ਆ ਰਹੀ ਹੈਗੀ ਹੈ ਜੋ ਨਾਲੀਆਂ ਦੀ ਸਫਾਈ ਨਹੀਂ ਹੋ ਪਾ ਰਹੀ ਹੈਗੀ ਤੁਸੀਂ ਦੇਖ ਸਕਦੇ ਹੋ ਇਹ ਆਸਵਾਜੀ ਮਹੱਲਾ 7 ਨੰਬਰ ਵਾਰਡ ਤੇ 21 ਨੰਬਰ ਵਾਰਡ ਇਹਦੇ ਵਿੱਚ ਨਹੀਂ ਕੋਈ ਐਮਸੀ ਜਾਂ ਕੋਈ ਵੀ ਬੰਦਾ ਕਰਮਚਾਰੀ ਨਹੀਂ ਸਫਾਈ ਦਾ ਸਿਸਟਮ ਦਾ ਆ ਰਿਹਾ ਹੈਗਾ ਜੀ ਕੋਈ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈ ਯਾਰ ਇਹ ਸਰ ਕੀ ਨਾ ਮਹੱਲੇ ਦਾ ਇੰਨਾ ਬੁਰਾ ਹਾਲ ਹੋ ਚੁੱਕਿਆ ਹੈ ਕਿ ਮਹੱਲੇ ਵਾਲੇ ਇੰਨੇ ਦੁਖੀ ਹੋਏ ਨੇ ਨਾਲੀਆਂ ਕੰਪਲੀਟ ਹੋ ਰਹੀਆਂ ਨੇ ਨਾਲੀਆਂ ਕਵਰ ਨਹੀਂ ਹੋ ਰਹੀਆਂ ਇੱਕ ਕੁੱਤਿਆਂ ਦਾ ਬਹੁਤ ਉਹ ਜਿਹੜਾ ਉਹ ਹੈ ਬੀ ਬੰਦਾ ਲੰਘ ਨਹੀਂ ਸਕਦਾ ਨਾਲੀਆਂ ਇੰਨੇ-ਇੰਨੇ ਡੰਗੀਆਂ ਨੇ ਕਿ 4-4 ਫੁੱਟ ਡੰਗੀ ਹੈ ਇੱਕ ਨਾਲੀ ਇਨਾ ਪੂਰਾ ਹਾਲ ਹੈ ਸਾਰੀਆਂ ਗਲੀਆਂ ਦੇ ਵਿੱਚ ਵੀ ਨਾਲੀਆਂ ਖਰਾਬ ਹੋਈਆਂ ਪਈਆਂ ਨੇ ਕੋਈ ਪੈਪ ਨਹੀਂ ਪਾਰਿਆ ਕੋਈ ਕੁਝ ਨਹੀਂ ਕਰ ਰਿਹਾ ਕੂਟਾ ਲੈ ਕੇ ਇਹਨਾਂ ਚਲਾ ਜਾਂਦਾ ਮੁੜ ਕੇ ਕੋਈ ਨਹੀਂ ਆਉਂਦਾ ਉਹਦੇ ਸਟਰੀਟ ਰਾਈਟ ਬਾਰੇ ਤੇ ਲਾਈਟਾਂ ਵੀ ਰਾਤ ਨੂੰ ਕਈ ਵਾਰ ਚੱਲਦੀਆਂ ਨੇ ਕਈ ਵਾਰ ਬੰਦ ਰਹਿੰਦੀਆਂ ਨੇ ਮਹੱਲੇ ਵਾਲੇ ਬਹੁਤ ਪਰੇਸ਼ਾਨ ਨੇ ਅਸੀਂ ਤਾਂ ਇਸ ਕਰਕੇ ਗੁੰਜਾਇਸ਼ ਕਰਦੇ ਕਰਦੇ ਬੇਨਤੀ ਕਰਦੇ ਆ ਕਿ ਮਹੱਲੇ ਦੀ ਸਫਾਈ ਕਦੀ ਕੀਤੀ ਜਾਵੇ ਨਾਲੀਆਂ ਸਾਰੀਆਂ ਕਵਰ ਕੀਤੀਆਂ ਜਾਣ ਅਸੀਂ ਸਾਡਾ ਤੁਹਾਡੇ ਨਜ਼ਦੀਕ ਦੇ ਨੇ ਤੁਹਾਨੂੰ ਰੋਜ਼ ਮਿਲਦੇ ਨੇ ਅਸੀਂ ਬਥੇਰੇ ਕੇ ਐਮਸੀ ਸਾਹਿਬ ਨੂੰ ਐਮ ਸੀ ਸਾਹਿਬ ਕਹਿੰਦੇ ਜੇ ਕਮੇਟੀ ਵਾਲੇ ਕਰਨਗੇ ਤਾਂ ਹੀ ਕਰਾਂਗੇ ਉਹਨਾਂ ਦੀ ਵਰਡਿੰਗ ਇਹ ਹੋ ਜਾਂਦੀ ਹੈ ਉਹ ਤਾਂ ਕਹਿੰਦੇ ਉਹ ਕਹਿੰਦੇ ਇੱਕ ਇੱਕ ਕਹਿ ਦਿੰਦਾ ਦੂਜਾ ਕਰੂਗਾ ਦੂਜਾ ਕਹਿ ਦਿੰਦਾ ਦੂਜਾ ਕਰੂਗਾ ਦੋ ਦੋ ਐਮ ਸੀ ਨੇ ਸਾਡੇ ਵਾਰਡ ਤੇ ਉਹਨਾਂ ਦਾ ਤੁਹਾਡਾ ਸਾਨੀ ਐਮ ਸੀ ਉਹ ਤਾਂ ਕਾਰਜਕਾਰੀ ਪ੍ਰਧਾਨ ਵੀ ਰਹਿ ਚੁੱਕਿਆ ਉਹਨੇ ਫਿਰ ਵੀ ਨਹੀਂ ਕੰਮ ਕੀਤਾ ਕੋਈ ਕੰਮ ਨਹੀਂ ਕੀਤਾ ਜੀ ਇਹ ਅੱਜ ਆ ਗਏ ਐਮ ਸੀ ਸਾਹਿਬ ਕੋ ਚਾਹੇ ਆਪਣੇ ਮੰਟੂ ਜੀ ਨੇ ਚਾਹੇ ਕੋਈ ਪਹਿਲਾਂ ਸੋਨੂ ਜੀ ਵੀ ਆਂਦੇ ਰਹੇ ਨੇ ਬਾਬਾ ਜੀ ਕੜੇ ਜੀ ਮੈਂ ਕੜ ਚੁ ਮੈਂ ਬਾਹ ਕੜ ਦੂ ਮੱਲੋਂ ਵੀ ਬੇਲਦਾ ਸਾਡੀਆਂ ਗੱਡੀਆਂ ਤੇ ਖੁਦ ਨੁਕਸਾਨ ਹੁੰਦੇ ਨੇ ਪਿੱਛੇ ਟੰਗਰ ਵੱਸਦੇ ਨੇ ਰਾਤ ਨੂੰ ਕਦੀ ਇੱਕ ਵਾਰ ਵੀ ਦੇਖਿਆ ਮੱਲਾ ਜਦੋਂ ਵੋਟ ਆਉਂਦੀ ਆ ਉਦੋਂ ਸਾਰੇ ਆ ਜੀ ਸਾਨੂੰ ਕੋਈ ਬੈਨਰ ਦਾ ਨਹੀਂ ਹੈਗਾ ਅਸੀਂ ਤਾਂ ਕਹਿੰਦੇ ਅਸੀਂ ਵੋਟ ਹੀ ਨਹੀਂ ਦਿੰਦੇ ਜੀ ਬਾ ਗੱਲ ਕਰ ਲੋ ਸਾਡਾ ਕੋਈ ਸੁਣੂਗਾ ਨਹੀਂ ਤੁਸੀਂ ਐ ਪਿੰਡਾਂ 'ਚ ਜਾ ਕੇ ਦੇਖੋ ਜੀ ਇੰਨੇ-ਇੰਨੇ ਵਧੀਆ ਬਣਾਏ ਹੋਏ ਨੇ ਪਿੰਡਾਂ ਦੇ ਬਾਹਰ ਨਾਲੀਆਂ ਇੰਨੀਆਂ ਸਾਫ਼ ਨੇ ਉਰੇ ਵੀ ਉਹੀ ਹੋਵੇ ਤਰੀਕਾ ਸਾਡੇ ਕੁੱਤੇ ਦੇ ਘਰੋਂ ਦਾ ਨੂੰ ਤੁਸੀਂ ਸਾਡੇ ਮੱਲੇ ਉਨਾ ਕਿੱਦ ਕਰੋ ਕੋਈ ਨਹੀਂ ਲੱਗਿਆ ਸਾਡਾ 10 ਵਜੇ ਤੋਂ ਬਾਅਦ ਕੋਈ ਨਹੀਂ ਲੱਗਿਆ ਸਾਡਾ ਹਲੋ ਜੀ ਉੱਡਾ ਹੈ ਮੇਰਾ ਨਾਮ ਚਰਜੀਤ ਕੁਮਾਰ ਹੈ ਜੀ ਮਾਲਾ ਰਵਗਮਪੁਰਾ ਦਾ ਵਾਸੀ ਹਾਂ ਤੇ ਸਰ ਇੱਥੇ ਮਤਲਬ ਇਦਾਂ ਕਰਕੇ ਨਾ ਜਦੋਂ ਵੀ ਓਟਾ ਆਉਂਦੀਆਂ ਤੋਂ ਓਟਾਂ ਤੇ ਤੁਹਾਨੂੰ ਪਤਾ ਸਾਰਾ ਘਰੋਂ ਘਰ ਆਂਦੇ ਨੇ ਹੱਥ ਜੋੜਦੇ ਨੇ ਤੇ ਇਸੇ ਇਸ ਟਾਈਮ ਤੁਸੀਂ ਨਾਲੀਆਂ ਦਾ ਹਾਲ ਦੇਖ ਲਓ ਗੱਡੀਆਂ ਦਾ ਹਾਲ ਦੇਖ ਲਓ ਕਿੱਥੇ ਗੱਡੀਆਂ ਨੇ ਕੋਈ ਨਾ ਕੋਈ ਗੱਡੀ ਦੇ ਵਿੱਚ ਮਾਰ ਜਾਂਦਾ ਕੋਈ ਗੱਡੀ ਆ ਕੇ ਤੇ ਰਾਤ ਨੂੰ ਵੀ ਸੇਫ ਨਹੀਂ ਮhalla ਮਾਰਿਆ ਜਾਂ ਮੀਂਹ ਪੈ ਜਾਵੇ ਇੱਕ ਇੱਕ ਕੋਟੇ ਕੋਟੇ ਇੱਥੇ ਗੰਦਾ ਪਾਣੀ ਖੜਾ ਦਾ ਕਿੰਨਾ ਨੰਬਰ ਵਾਰਡ ਪੈਂਦਾ ਜੀ ਅਸੀਂ ਤੇ ਆਪਣਾ 21 ਨੰਬਰ 23 ਹੈ ਨਾ ਇੱਕ 72 ਨੰਬਰ ਇੱਕ ਮੇਨ ਬਾਈ ਨੰਬਰ ਮੇਨ ਹੈ ਜੀ ਸਾਨੂੰ ਦੇਖੋ ਸਾਨੂੰ ਆਪਣੇ ਮਹੱਲੇ ਦੇ ਵਾਸੀ ਹੋਣ ਕਰਕੇ ਸਾਨੂੰ ਆਪਣੇ ਵਾਰਡ ਦਾ ਹੀ ਨਹੀਂ ਜ਼ਿਆਦਾ ਪਤਾ ਕਿਸੇ ਨੂੰ ਕੀ ਤੁਸੀਂ ਕਿਉਂ ਤੁਸੀਂ ਇਕੱਠੇ ਹੁਣ ਜਿਹੜੇ ਮਹੱਲੇ ਵਾਲੇ ਇਕੱਠੇ ਹੋਏ ਆ ਉਹਦਾ ਮੁੱਖ ਕਾਰਨ ਕੀ ਹੈ ਮੁੱਖ ਕਾਰਨ ਇਹ ਹੈ ਵੀ ਇੱਕ ਤਾਂ ਸਾਨੂੰ ਸਫਾਈ ਚਾਹੀਦੀ ਹੈ ਇੱਥੇ ਹਾਂਜੀ ਤੇ ਸਕੂਟਰ ਮੋਟਰਸਾਈਕਲਾਂ ਨਾਲ ਲੰਘਦੇ ਬਹੁਤ ਸਪੀਡ ਦੇ ਉੱਤੇ ਕਈ ਵਾਰੀ ਬੱਚੇ ਥੱਲੇ ਆ ਗਏ ਕੋਈ ਸਪੀਡ ਬ੍ਰੇਕਰ ਨਹੀਂ ਇੱਥੇ ਹੈਗਾ ਕੋਈ ਨਾਲੀਆਂ ਦੀ ਬੰਦ ਹੋਈਆਂ ਬਿਲਕੁਲ ਬਹੁਤ ਸਾਨੂੰ ਤਕਲੀਫ ਹੈ ਮਹੱਲੇ ਦੀ ਇਲੈਕਸ਼ਨਾਂ ਨੂੰ 5 ਸਾਲ ਹੋ ਗਏ ਬੀਤੇ ਕੋਈ ਨਹੀਂ ਆਇਆ ਜੀ ਕੋਈ ਨਹੀਂ ਆਇਆ ਜੀ ਕੋਣ ਨਹੀਂ ਥੋੜੇ ਵਾੜਦੇ ਅਸੀਂ ਸਾੜੀ ਨਹੀਂ ਜਿਹੜੇ ਅਸੀਂ ਮੰਡਰ ਸਾਹਿਬ ਨੇ ਇੱਕ ਕਸਾਨੀ ਜੀ ਹੋਜਾ ਸਾਹਿਬ ਨੇ ਇੱਕ ਕਸਾਨੀ ਸਾਹਿਬ ਨੇ ਤੇ ਦੋਨੋਂ ਚ ਕੋਈ ਹਮਸਿੰ ਨਹੀਂ ਦੇਖਿਆ ਗਿਆ ਤੁਹਾਨੂੰ ਹਲੋ ਬਹੁਤ ਕਦੀ ਨਹੀਂ ਅੱਜ ਬੋਰ ਲਾਇਆ ਤਾਂ ਅੱਜ ਆਏ ਨੇ ਠੀਕ ਹੈ ਹਲੋ ਸਰ ਕੀ ਨਾਮ ਹੈ ਇਹ ਆਪਣਾ ਨਾਲ ਮਾਰੀ ਹੈ ਤੇ ਕੀ ਕਰ ਰਹੇ ਨੇ ਵੀ ਬੈਨਰ ਲੱਗੇ ਅੱਜ ਬੈਨਰ ਲਗਨ ਦਾ ਕਾਰਨ ਜੀ ਨਾਲੀਆਂ ਟਾਣੀ ਟੁੱਟੀਆਂ ਗਈਆਂ ਨੇ ਪਾਣੀ ਬਾਹਰ ਆਂਦੇ 2-2 ਫੁੱਟ ਅੰਦਰ ਨੂੰ ਬੜੀਆਂ ਟੁੱਟ ਕੇ ਵਿੱਚ ਨਾਲੀਆਂ ਦੇ ਵਿੱਚ ਗਿਰੀਆਂ ਆਈਆਂ ਨੇ ਤੇ 6-6 ਫੁੱਟ ਇਹ ਡੁੰਗੀਆਂ ਨੇ ਪਾਣੀ ਇਹਨਾਂ ਦੇ ਉੱਪਰ ਸਾਰਾ 6 ਇੰਚ ਚੱਲਦਾ ਇਹ ਤੋਂ ਕਿ ਇਹ ਤੋਂ ਨਾ ਕਿ ਬੋਰ ਲਾ ਦਿੰਦੇ ਨੇ ਤੇ ਸਾਡਾ ਕੀ ਬੱਸਤਾ ਭਾਈ ਜਿੱਦਣ ਸਿੱਕੀ ਸਿੱਕੀ ਇਹ ਇੱਕ ਸਾਰੰਸ਼ ਹੈ ਤੇ ਕਰ ਮਾਹ ਮੈਂ ਹਾਂ 15 ਰੁਪਆ ਮਤਲਬ ਇਹ ਤੇ ਵੀ ਪਰ 5 ਸਾਲ ਹੋ ਚੁੱਕੇ ਨੇ ਵੀ ਇਲੈਕਸ਼ਨ ਆਣ ਵਾਲੀ ਹੋਗੀ ਦੁਬਾਰਾ ਤੁਹਾਨੂੰ ਬੈਨਰ ਲਾਉਣ ਦੀ ਹੈ ਜੀ ਕੀ ਲੋੜ ਪੈਣੀ ਕਿ ਜੇ ਅਸੀਂ ਆਏ ਤੁਹਾਡੇ ਮਨ ਤੋਂ ਇਸ ਮੇਂ ਜਿੰਨੇ ਜਿੰਨੇ ਤੁਸੀਂ ਟੱਕ ਦੇ ਜੀ ਐਮਸੀ ਦੇਖੇ ਜੀ ਸਰ ਅੱਜ ਤੁਸੀਂ ਆਪਣੇ ਮਹੱਲੇ ਦੇ ਵਿੱਚ ਇਕੱਠੇ ਹੋਏ ਹੋ ਸਾਰੇ ਜਾਣੇ ਤੁਹਾਡਾ ਕੀ ਕਹਿਣਾ ਹੈ ਸਰ ਵੀ ਇੱਕ ਬੋਰਡ ਵੀ ਲਗਾਇਆ ਗਿਆ ਵੀ ਕੋਈ ਵੀ ਐਮਸੀ ਉਰੇ ਬੋਟ ਮੰਗਣ ਨਾ ਆਵੇ ਇਹਦਾ ਕੀ ਕਾਰਨ ਹੈ ਜਿਹੜਾ ਤੁਸੀਂ ਅੱਜ ਇਕੱਠੇ ਹੋ ਉਹ ਇਸ ਤਰ੍ਹਾਂ ਜੀ ਮਹੱਲੇ ਦਾ ਤੁਸੀਂ ਹਾਲ ਦੇਖੇ ਰਹੇ ਹੋ ਵੀ ਜਿਵੇਂ ਸਾਰੇ ਨਾਲੀਆਂ ਬਲੌਕ ਨੇ ਤੇ ਤੇ ਪਾਣੀ ਵੀ ਖੜ ਜਾਂਦਾ ਪ੍ਰਸ਼ਾਦ ਦੇ ਨਾਲ ਚ ਬਹੁਤ ਜ਼ਿਆਦਾ ਸਫਾਈ ਕਰਮਚਾਰੀ ਹੈ ਇਹ ਸਫਾਈ ਕਰਮਚਾਰੀ ਵੀ ਸਾਡਾ ਹੈ ਨਹੀਂ ਅੱਛਾ ਜੀ ਹਾਂ ਉਹ ਵੀ ਹੈ ਥੀ ਚਲੀ ਕਿਤੇ ਨਹੀਂ ਵਾਹ ਜੀ ਵਾਹ ਜੀ ਸਾਹਿਬ ਤਾਂ ਮੈਂ ਲਾ ਤੁਹਾਨੂੰ ਸਾਰਿਆਂ ਨੂੰ ਜਿਹੜੀ ਤੁਸੀਂ ਬੈਨਰ ਦੀ ਗੱਲ ਕਰ ਰਹੇ ਹੋ ਉਹ ਕੀ ਸੀਗੀ ਇੱਕ ਨਾਲੀ ਦਾ ਮੁੱਦਾ ਸੀਗਾ ਜਿਹੜੀ ਰੁਖਦੰਮਨਪੁਰਾ ਮਹੱਲਾ ਉਹਦੇ ਉਹ ਸਾਡਾ ਇੱਕ ਤਾਂ ਪਹਿਲਾ ਸਾਂਝਾ ਬਾਗੜਾ 21 ਨੰਬਰ ਤੇ 7 ਨੰਬਰ ਉਹਦੇ ਚ ਕੀ ਸੀਗਾ ਪਾਣੀ ਖੜ ਗਿਆ ਸੀਗਾ ਨਾਲੀ ਦਾ ਓਵਰਫਲੋ ਹੋ ਗਿਆ ਸੀਗਾ ਨਾਲੀ ਦੇ ਬਾਹਰ ਆ ਗਿਆ ਸੀਗਾ ਉਹਦੇ ਵਿੱਚ ਕੀ ਹੈ ਜਿਹੜਾ ਨਾਲੇ ਕਤਵਾਲੀ ਦੇ ਸਾਹਮਣੇ ਜਿਹੜਾ ਸਿੱਧਾ ਨਾਲਾ ਜਾ ਰਿਹਾ ਹੈ ਉਹਦੇ ਵਿੱਚ ਗੱਦੇ ਗਿਰੇ ਹੋਏ ਤੇ ਬੰਨ ਲੱਗਿਆ ਤੇ ਲਿਫਾਫੇ ਗਿਰੇ ਹੋਏ ਤੇ ਉਹ ਹੁਣ ਸਾਨੇ 15 ਮਿੰਟ ਲਾ ਕੇ ਸਫਾਈ ਕਰਾਈ ਹੈ ਨਾਲ ਦੀ ਨਾਲ ਪਾਣੀ ਚੱਲ ਪਿਆ ਪਾਣੀ ਤੇ ਵੀ ਤੁਸੀਂ ਨਿਗ੍ਹਾ ਮਾਰਾ ਦਿਓ ਬਾਕੀ ਮੈਂ ਇਹ ਬੇਨਤੀ ਕਰਦਾ ਆਪਣੇ ਵਾਰਡ ਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਵੀ ਕੋਈ ਵੀ ਗੱਲ ਹੈਗੀ ਬੋਰਡ ਲਾ ਕੇ ਜਾਂ ਐਵੇਂ ਕਰਕੇ ਮੈਂ ਨਹੀਂ ਕਹਿੰਦਾ ਵੀ ਨਹੀਂ ਲਾਣੇ ਚਾਹੀਦੇ ਲਾਣੇ ਚਾਹੀਦੇ ਨਹੀਂ ਜੇ ਕੋਈ ਨਾਰ ਸੁਣਵਾਈ ਹੋਵੇ ਮੈਨੂੰ ਤੁਸੀਂ ਫੋਨ ਮਾਰੋ ਮੈਂ ਤਾਂ ਹਰ ਟਾਈਮ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ ਹੁਣ ਵੀ ਮੈਨੂੰ ਜਦੋਂ ਪਤਾ ਲੱਗਿਆ ਹੁਣ ਵੀ ਉਹੀ ਭਾਈ ਸਾਹਿਬ ਨੇ ਬੋਰਡ ਜਿਹੜਾ ਲਗਾਇਆ ਸੀ ਉਹਨਾਂ ਨੇ ਉਤਾਰ ਲਿਆ ਮੈਂ ਕਹਾਂ ਤੁਸੀਂ ਮੈਨੂੰ ਇੱਕ ਘੰਟੀ ਉਹ ਮਾਰ ਦਿੰਦੇ ਇੱਕ ਫੋਨ ਮਾਰ ਦਿੰਦੇ ਨਾਲ ਦੀ ਨਾਲੇ 15 ਮਿੰਟ ਦਾ ਕੰਮ ਦੀ ਆਪਾਂ ਕਰਾ ਦਿੰਦੇ ਪਰ ਮਹੱਲੇ ਵਾਲੇ ਵੱਲੋਂ ਕਹਿਣਾ ਤਾਂ ਵੀ ਅਸੀਂ ਆਪ ਨਹੀਂ ਤਾਰਿਆ ਤਾਂ ਕਿਸੇ ਸਰਾਰਤੀ ਦਿਸ ਨੇ ਤਾਰਿਆ ਨਹੀਂ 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 ਮੈਂ ਉੱਥੇ ਹੀ ਸੀਗਾ ਜਦੋਂ ਜਿੰਨੇ ਵੀ ਤਾਰਿਆ ਉਤਾਰ ਕੇ ਲੈ ਕੇ ਗਏ ਮੇਰੀ ਫੋਨ ਤੇ ਵੀ ਗੱਲ ਹੋਈ ਹੈ ਮੈਂ ਉੱਥੇ ਹੀ ਖੜਾ ਸੀਗਾ ਬੋਰਡ ਲੱਗਿਆ ਹੋਇਆ ਸੀ ਕੋਲ ਲੈ ਕੇ ਗਿਆ ਤਾਰ ਕੇ ਇਹ ਮੈਨੂੰ ਨਹੀਂ ਪਤਾ ਸ਼ਾਇਦ ਕੋਲ ਤੇ ਮੈਂ ਇਹੀ ਬੇਨਤੀ ਕਰਦਾ ਵੀ ਕਿਸੇ ਤਰ੍ਹਾਂ ਦਾ ਕੋਈ ਕੰਮ ਹੈ ਜਦੋਂ ਮਰਜ਼ੀ ਤੁਸੀਂ ਫੋਨ ਮਾਰੋ ਮੈਂ ਹਰ ਟਾਈਮ ਹਾਜ਼ਰ ਆ ਮੰਡੀਏ ਨੌਬਤ ਬੋਰਡ ਲਾਉਣ ਦੀ ਕਿਉਂ ਆਈ ਹੈਗੀ ਹੈ ਵੀ ਮਹੱਲੇ ਵਾਸੀ ਇਹਨੇ 4 ਸਾਲ ਦਾ ਹੋ ਗਿਆ ਆਪਾਂ ਨੂੰ ਪੂਰੇ 5 ਸਾਲ ਮੈਂ ਬੇਨਤੀ ਵੀ ਕਰਦਾ ਪ੍ਰਸ਼ਾਸਨ ਨੂੰ ਸਾਡੇ ਗੁਰਦੇਵ ਸਿੰਘ ਐਮ ਐਲ ਏ ਗੁਰਦੇਵ ਸਿੰਘ ਦੇਵਮਾਨ ਜੀ ਨੂੰ ਵੀ ਕਿ ਜਿਹੜਾ ਇਹ ਕਤਵਾਲੀ ਦੇ ਸਾਹਮਣੇ ਨਾਲਾ ਜਾ ਰਿਹਾ ਹੈਗਾ ਇਹ ਨਾਲਾ ਕਾਫੀ ਸਾਲਾਂ ਤੋਂ ਉਪਨ ਚੱਲ ਰਿਹਾ ਹੈਗਾ ਇਹਦੇ ਕੀ ਆ ਆਲੇ-ਦਾਲੇ ਜਿਹੜੇ ਦਰਸਤ ਨੇ ਉਹਦਾ ਕੁਛ ਨਾ ਕੁਛ ਗਿਰ ਜਾਂਦਾ ਓਪਨ ਨਾਲੇ ਹੋਣ ਕਰਕੇ ਨਾਲੇ ਨੂੰ ਬੰਦ ਕਰਾਇਆ ਜਾਵੇ ਅਸੀਂ ਇਸ ਚੀਜ਼ ਨੂੰ ਪਹਿਲਾਂ ਵੀ ਕਮੇਟੀ ਨੂੰ ਲਿਖ ਕੇ ਦੇ ਚੁੱਕਿਆ ਤੇ ਅਸੀਂ ਬੇਨਤੀ ਨਗਰ ਕੌਂਸਲ ਪ੍ਰਧਾਨ ਨੂੰ ਵੀ ਕਰਦੇ ਆਂ ਕਿ ਇਹ ਤਾਂ ਜਿਹੜਾ ਹੱਲ ਹੈ ਜਨਤੀ ਤੋਂ ਜਲਦੀ ਕਰਾਇਆ ਜਾਵੇ ਔਰ ਮੈਂ ਮਹੱਲਾ ਨਿਵਾਸੀਆ ਦੇ ਬਿਲਕੁਲ ਨਾਲ ਆ ਸਹਿਮਤ ਆ ਜਦੋਂ ਮੈਨੂੰ ਆਵਾਜ਼ ਮਾਰਨਗੇ ਮੈਂ ਹਰ ਟਾਈਮ ਹਾਜ਼ਰ ਮੰਡੂ ਜੀ ਗੱਲ ਇਹ ਹੈ ਵੀ ਜਿਹੜਾ ਹੁਣ ਸਾਰੇ ਐਮਸੀ ਆਪਣੇ ਆਪਣੇ ਬਾੜਾਂ ਦੀ ਸਫਾਈ ਕਰਾ ਰਹੇ ਨੇ ਵੀ ਪਹਿਲਾਂ ਕੀ ਕਰ ਰਹੇ ਸੀਗੇ ਪਹਿਲਾਂ ਨਹੀਂ ਇਹ ਕਿ ਵੋਟਾਂ ਨੇੜੇ ਆ ਗਈਆਂ ਇਸ ਕਰਕੇ ਵੋਟਾਂ ਤਾਂ ਦੇਖੋ ਜੀ ਆਣੀਆਂ ਹੀ ਨਿਆਣੀਆਂ ਨੇ ਆਣੀਆਂ ਹੀ ਨਿਹਾਰ ਸਮੇਂ ਸਿਰ ਆਣੀਆਂ ਨੇ ਸਫਾਈ ਵਾਲੀ ਜਿਹੜੀ ਗੱਲ ਹੈ ਉਹ ਤਾਂ ਰੁਟੀਨ 'ਚ ਚੱਲਦੀ ਹੈ ਸਫਾਈ ਨੂੰ ਤਾਂ ਤੁਸੀਂ ਰੋਕ ਨਹੀਂ ਸਕਦੇ ਇੱਕ ਦਿਨ ਵੀ ਕਿਉਂਕਿ ਜਿਹੜਾ ਆਪਣੇ ਘਰ ਦਾ ਪਾਣੀ ਹੈਗਾ ਜਾਂ ਘਰ ਦੇ ਆਪਣੀ ਗੰਦਗੀ ਹੈ ਉਹਨੇ ਰੋਜ਼ ਨਿਕਲਣਾ ਹੈਗਾ ਉਹਨੂੰ ਆਪਰ ਰੋਕ ਨਹੀਂ ਸਕਦੇ ਰੁਟੀਨ 'ਚ ਚੱਲਦੀ ਹੈ ਯਾਨੀ ਕਿ ਕਦੇ ਨਾ ਕਦੇ ਕੋਈ ਇਹ ਜਿਹੀ ਅਮਰਜੈਂਸੀ ਜਦੋਂ ਦਿੱਕਤ ਆ ਜਾਂਦੀ ਹੈ ਤਾਂ ਇਸ ਤਰ੍ਹਾਂ ਉਹਦਾ ਹੱਲ ਕਰਾਇਆ ਜਾਂਦਾ ਨਾਲ ਖੜ ਕੇ ਮੈਂ ਖੁਦ ਕਰਾ ਕੇ ਜਾ ਰਿਹਾ ਹਾਂ ਕਿਸੀਂ ਦੇਖ ਰਹੇ ਹਾਂ ਸ਼ਹਿਰ 'ਚ ਬਾੜਾਂ 'ਚ ਛੋਟੇ ਛੋਟੇ ਛੋੜੇ ਡੰਪ ਲੱਗਨੇ ਸ਼ੁਰੂ ਹੋ ਗਏ ਨੇ ਜਿਵੇਂ ਦੇਖੋ ਸਾਹਮਣੇ ਲੱਗਿਆ ਪਿਆ ਉਹ ਗਿਲ ਗਿਆ ਅੱਗੇ ਤੱਕ ਅਸੀਂ ਦੇਖਿਆ ਨਹੀਂ ਇਹ ਡੱਪ ਨਹੀਂ ਜੇ ਤਾਂ ਰੁਟੀਨ ਦੇ ਕੰਮ ਨੇ ਟੈਂਪੂ ਆਟੋ ਚੱਲ ਰਹੇ ਨੇ ਯਾਨੀ ਕਿ ਹੁਣ 2-3 2 ਵਜੇਗੇ ਨੇ ਤਕਰੀਬਨ 5 ਵਜੇ ਤੱਕ ਦਿਖਾਈ ਨਹੀਂ ਨਹੀਂ ਸਾਡੇ ਐਮ.ਐਲ.ਏ ਸਾਹਿਬ ਵੱਲੋਂ ਜੀ ਪੂਰਾ ਵੱਧ ਤੋਂ ਹਰ ਦੋ ਦਿਨਾਂ ਬਾਅਦ ਢੇਡਾ ਮਾਰ ਰਹੇ ਨੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਬਹੁਤ ਵਧੀਆ ਕੰਮ ਕਰ ਰਹੇ ਨੇ ਬੜਾ ਵਧੀਆ ਸਿਸਟਮ ਚੱਲ ਰਿਹਾ ਕੋਈ ਐਸੀ ਗੱਲ ਨਹੀਂ ਮੈਂ ਤੁਹਾਨੂੰ ਉਹੀ ਗੱਲ ਪਹਿਲਾਂ ਵੀ ਕਹਿ ਕੇ ਹਟਿਆ ਜਿਹੜਾ ਗੰਦ ਹੈਗਾ ਉਹ ਰੋਜ਼ ਨਿਕਲਣਾ ਹੈ ਔਰ ਸ਼ਾਮ ਨੂੰ ਤੁਸੀਂ ਦੇਖੋਗੇ ਇੱਥੇ ਕਿੱਥੇ ਤੁਹਾਨੂੰ ਲਿਫਾਫਾ ਨਹੀਂ ਮਿਲਣਾ ਚੱਕਾ ਜਾਂਦਾ ਬਾਈਦਾ ਜੀ ਧੰਨਵਾਦ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ